ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਅੱਜ ਅਸੀਂ ਪਹੁੰਚੇ ਹਾਂ ਹਲਕਾ ਸ਼ੁਤਰਾਣਾ ਦੇ ਪਿੰਡ ਸ਼ਤਰਾਣੇ ਦੇ ਵਿੱਚ, ਜਿੱਥੇ ਅ, ਬਾਰਿਸ਼ ਦੇ ਕਾਰਨ ਹੈ ਜਿਹੜਾ ਬਹੁਤ ਬੁਰਾ ਹਾਲ ਹੋਇਆ ਹੋਇਆ ਤੇ ਤੁਸੀਂ ਅਸੀਂ ਤੁਹਾਨੂੰ ਅ, ਇੱਕ ਮਕਾਨ ਦਿਖਾਵਾਂਗੇ ਜਿਹੜੇ ਮਕਾਨ ਦੀ ਬਹੁਤ ਹਾਲਤ ਹੈ ਜਿਹੜੀ ਉਹ ਖਰਾਬ ਹੈ। ਇੱਥੇ ਅੱਜ ਇਹ ਪਰਿਵਾਰ ਖੜਾ ਹੈ, ਪਹਿਲਾਂ ਇਹਨਾਂ ਦਾ ਮਕਾਨ ਦਿਖਾਉਣੇ ਆ, ਫਿਰ ਇਹਨਾਂ ਨਾਲ ਗੱਲਬਾਤ ਕਰਾਂਗੇ। ਇਹ ਬ- ਇਹ ਮਕਾਨ ਹੈ ਜਿਹੜਾ ਇਹਨਾਂ ਦਾ, ਦੋ ਕਮਰੇ ਨੇ ਜੀ, ਇਹ ਬਹੁਤ ਪੁਰਾਣੇ ਬਣੇ ਹੋਏ ਤੇ ਇੱਕ ਜਿਹੜੀ ਰਸੋਈ ਬਣੀ ਹੋਈ ਹੈ। ਇਹ ਤਿੰਨੋਂ ਹੀ ਬ- ਰਸੋਈ ਵੀ ਤੇ ਦੋਨੇ ਕਮਰੇ ਬਾਰਿਸ਼ ਦੇ ਵਿੱਚ ਪੂਰੇ ਚੂੰਦੇ ਰਹੇ ਨੇ ਤੇ ਅ, ਇਹ ਤੁਹਾਨੂੰ ਦਿਖਾਵਾਂਗੇ। ਇਹ ਪਰਿਵਾਰ ਹੈ ਜਿਹੜਾ ਇੱਥੇ ਨੇੜੇ ਗੁਰੂ ਘਰ ਦੇ ਵਿੱਚ ਜਾ ਕੇ ਬੈਠਾ ਮੀਂਹ ਪੈਂਦੇ ਦੇ ਵਿੱਚ, ਤੇ ਇਹ ਤੁਸੀਂ ਦੇਖ ਸਕਦੇ ਹੋ ਇਹਦੀ ਛੱਤ ਅ, ਗਿਰ ਵੀ ਚੁੱਕੀ ਹੈ। ਜਿਹੜੇ ਅ, ਲਗਾਤਾਰ ਬਾਰਿਸ਼ ਹੋਣ ਦੇ ਨਾਲ ਜਿਹੜੇ ਪੁਰਾਣੇ ਬਾਲੇ ਨੇ ਉਹ ਕਮਜ਼ੋਰ ਹੋ ਕੇ ਇੱਥੋਂ ਟੁੱਟਣੇ ਸ਼ੁਰੂ ਹੋ ਗਏ ਨੇ। ਤੇ ਤੁਸੀਂ ਦੇਖ ਸਕਦੇ ਹੋ ਇਹ ਅ, ਬਿਸਤਰੇ ਪੂਰੇ ਭਿੱਜੇ ਹੋਏ ਨੇ, ਇਹ ਕੱਪੜੇ ਸਾਰੇ ਭਿੱਜੇ ਹੋਏ ਨੇ ਤੇ ਤੁਸੀਂ ਦੇਖ ਸਕਦੇ ਹੋ ਪੇਟੀ ਹੈ ਜਿਹੜੀ ਇਹ ਵੀ ਭਿੱਜ ਚੁੱਕੀ ਆ। ਇਹ ਕੱਪੜੇ ਨੇ ਜਿਹੜੇ ਸਾਰੇ ਕੱਪੜੇ ਆ ਜਿਹੜੇ ਇਹਨਾਂ ਦੇ ਬਰਬਾਦ ਹੋ ਗਏ ਤੇ ਹਾਲਾਤ ਤੁਹਾਡੇ ਸਾਹਮਣੇ ਨੇ। ਇੱਥੋਂ ਜਿਹੜੇ ਅ, ਦੋ ਬਾਲੇ ਟੁੱਟ ਚੁੱਕੇ ਨੇ ਤੇ ਜੇਕਰ ਬਾਰਿਸ਼ ਇਸੇ ਤਰ੍ਹਾਂ ਹੀ ਪੈਂਦੀ ਰਹੀ ਤਾਂ ਇਸ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਇੱਥੇ ਅੱਜ ਇਹਨਾਂ ਨੇ ਕੱਪੜੇ ਸੁਕਾਏ ਨੇ, ਤੁਸੀਂ ਦੇਖ ਸਕਦੇ ਹੋ। ਇਹ ਇੱਧਰੋਂ ਇਹਨਾਂ ਦੀ ਜਿਹੜੀ ਚਾਰ ਦੀਵਾਰੀ ਹੈ, ਬਾਉਂਡਰੀ ਹੈ, ਉਹ ਵੀ ਅ, ਇੱਥੇ ਡਿੱਗ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ। ਅ, ਸੰਨ ਸੰਤਾਲੀ ਵੇਲੇ ਦੀ ਅ, ਦੇਖੋ ਇੱਟ ਲੱਗੀ ਹੋਈ ਹੈ, ਜਿਹੜੀ ਛੋਟੀ ਮਸ਼ਹੂਰੀ ਇੱਟ ਲਾਈ ਹੋਈ ਹੈ। ਇਹਨਾਂ ਨੇ ਪੈਂਚਰ ਪੁੰਚਰ ਲਾ ਕੇ ਇਹ ਦੀਵਾਰ ਖੜਾਈ ਹੋਈ ਸੀ। ਇਹ ਵੀ ਤੁਸੀਂ ਦੇਖ ਸਕਦੇ ਹੋ, ਇੱਥੋਂ ਸਾਰੀ ਪੂਰੀ ਧਰਤੀ ਹੈ ਜਿਹੜੀ ਉਹ ਇੱਥੋਂ ਪਾਣੀ ਪੈਣ ਦੇ ਨਾਲ ਬੈਠ ਚੁੱਕੀ ਹੈ। ਬੈਠਣ ਤੋਂ ਬਾਅਦ ਇਹ ਦੀਵਾਰ ਗਿਰੀ ਹੈ ਤੇ ਦੇਖੋ, ਦੇਖ ਸਕਦੇ ਹੋ ਸਾਰੀ ਦੀਵਾਰ ਪਾਟੀ ਹੋਈ ਹੈ। ਤੇ ਇਹ ਦੇਖ ਸਕਦੇ ਹੋ, ਇਹ ਐਦਾਂ ਦੀ ਤਸਵੀਰ ਲੱਗਦੀ ਹੈ ਜਿਵੇਂ ਕਿ ਬਿਹਾਰ ਦੇ ਵਿੱਚ ਅਸੀਂ ਫਿਰਦੇ ਹੁੰਨੇ ਆ, ਕਿਉਂਕਿ ਪੰਜਾਬ ਹੈ ਜਿਹੜਾ ਖੁਸ਼ਹਾਲ ਹੋਇਆ ਹੋਇਆ, ਇੰਨੀ ਗਰੀਬੀ ਪੰਜਾਬ ਦੇ ਵਿੱਚ ਨਹੀਂ ਹੈਗੀ ਜਿਹੜੀ ਇੱਥੇ ਦਿਖਾਈ ਦੇ ਰਹੀ ਹੈ। ਤੇ ਇਹਦੇ ਕਾਰਨ ਕੀ ਨੇ? ਪਰਿਵਾਰ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਈਆਂ ਹੋਈਆਂ ਨੇ, ਬਿਮਾਰੀਆਂ ਨੇ ਦੱਬਿਆ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਬੁਰਾ ਹਾਲ ਹੈ, ਕੋਈ ਰਹਿਣ ਯੋਗ ਇਹ ਮਕਾਨ ਨਹੀਂ ਹੈਗਾ। ਹਾਂਜੀ ਅ, ਸਰਦਾਰ ਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਮੀਤ ਸਿੰਘ ਜੀ।
ਇਹ ਗੁਰਮੀਤ ਸਿੰਘ ਨਾਂ ਹੈ ਇਹਨਾਂ ਦਾ, ਇਹ ਇਹਨਾਂ ਦੀ ਬੇਟੀ ਹੈ ਤੇ ਇਹਨਾਂ ਦੇ ਘਰ ਦੇ ਨੇ ਤੇ ਇਹ ਇਹਨਾਂ ਦਾ ਬੇਟਾ ਹੈ।
ਘਰ ਦੇ। ਹਾਂਜੀ।
ਜੇਕਰ ਇਹ ਬੇਟੀ ਦੇ ਹੱਥ ਤੁਹਾਨੂੰ ਦਿਖਾਈਏ, ਤੁਸੀਂ ਦੇਖ ਸਕਦੇ ਹੋ।
ਹੱਥ ਹੈ ਜਿਹੜੇ ਉਂਗਲਾਂ ਪੂਰੀਆਂ ਗਠੀਏ ਦੀ ਲਪੇਟ ਵਿੱਚ ਆ ਚੁੱਕੀਆਂ ਨੇ। ਇਸੇ ਤਰ੍ਹਾਂ ਹੀ ਪੈਰ ਵੀ ਇਸ ਬੱਚੀ ਦੇ ਲਪੇਟ ਦੇ ਵਿੱਚ ਆ ਚੁੱਕੇ ਨੇ। ਇਹ ਇਹ ਬਜ਼ੁਰਗ ਨੇ ਜਿਹੜੇ, ਇਹ ਤੋਂ ਤੁਹਾਡੇ ਕੋਲ ਅ, ਜਿਹੜਾ ਆਮਦਨ ਦਾ ਸਾਧਨ ਹੈ ਕੀ ਹੈ ਜੀ?
ਕੋਈ ਨਹੀਂ ਹੈਗਾ ਜੀ।
ਤੁਸੀਂ ਖੁਦ ਕੰਮ ਕਰਦੇ ਹੋ?
ਮਾੜਾ ਮੁੰਡਾ ਕਰਦਾ ਹੈ ਮਾੜਾ ਮੋਟਾ।
ਬੇਟਾ ਤੁਹਾਡਾ ਕਰਦਾ ਜੀ?
ਦਿਹਾੜੀ ਕਰਦਾ ਜੀ, ਹਾਂ।
ਅੱਛਾ ਜੀ। ਤੇ ਇਹ ਇਹ ਬੇਟੀ ਹੈ ਤੁਹਾਡੀ, ਕਿੰਨੇ ਚਿਰ ਤੋਂ ਬਿਮਾਰ ਹੈ ਜੀ?
ਦਸ ਸਾਲ ਤੋਂ।
ਦਸ ਸਾਲ ਤੋਂ ਜੀ?
ਹਾਂਜੀ।
ਦਸ ਸਾਲ ਤੋਂ ਤੁਸੀਂ ਜਿਹੜੀ ਕਮਾਈ ਆਪਦੀ ਇਸ ਲੜਕੀ ਦੇ ਪਰ ਇਲਾਜ ਤੇ ਲਾਉਂਦੇ ਰਹੇ ਹੋ?
ਹਾਂਜੀ, ਹਾਂ।
ਤੇ ਇਹ ਜਿਹੜਾ ਮਕਾਨ ਹੈ ਤੁਹਾਡਾ ਕਿੰਨਾ ਪੁਰਾਣਾ ਬਣਿਆ ਹੋਇਆ ਜੀ?
ਇਹ ਬੜੇ ਚਿਰ ਦਾ ਬਣਾਇਆ ਜੀ, ਸੰਤਾਲੀ, ਸਤਵੰਜਾ, ਵੀਹ ਸਾਲ ਹੋ ਗਏ, ਵੀਹ ਸਾਲ।
ਵੀਹ ਸਾਲ ਜੀ?
ਤੀਹ ਸਾਲ ਹੋ ਗਏ ਨੇ।
ਤੀਹ ਸਾਲ ਜੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਤੁਹਾਨੂੰ ਮੇਨ ਮੁਸ਼ਕਲ ਹੈ ਜਿਹੜੀ ਅ, ਲੜਕੀ ਦਾ ਜਿਹੜਾ ਤੁਹਾਡਾ ਪੈਸਾ ਲੜਕੀ ਦੇ ਇਲਾਜ ਤੇ ਲੱਗੀ ਗਿਆ ਤੁਹਾਡਾ ਜੀ, ਤੇ ਤਾਂ ਕਰਕੇ ਤੁਹਾਨੂੰ ਦੁਬਾਰਾ ਘਰ ਦੇ ਉੱਤੇ ਤੁਸੀਂ ਪੈਸਾ ਨਹੀਂ ਲਾ ਸਕੇ ਜੀ?
ਹਾਂਜੀ, ਹਾਂ। ਰਿਪੇਅਰ ਨਹੀਂ ਬਣਦੀ।
ਰਿਪੇਅਰ ਵੀ ਨਹੀਂ ਹੋ ਸਕੀ।
ਨਹੀਂ ਹੋ ਸਕਦੀ।
ਤੇ ਤੁਹਾਡੇ ਕੋਲ ਇਹੀ ਮਕਾਨ ਹੈ ਜਾਂ ਹੋਰ ਵੀ ਹੈ ਕੋਈ?
ਨਾ ਜੀ, ਬਸ।
ਜਦੋਂ ਬਾਰਿਸ਼ ਹੋਈ ਤੋਂ ਤਾਂ ਤੁਸੀਂ ਕਿੱਥੇ ਰਹੇ ਜੀ?
ਗੁਰਦੁਆਰੇ।
ਗੁਰਦੁਆਰਾ ਸਾਹਿਬ ਬੈਠੇ ਜੀ?
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਦਿਨ ਹੋ ਗਏ ਬਾਰਿਸ਼ ਪੈਂਦੀ ਨੂੰ ਜੀ?
ਚਾਰ ਦਿਨ ਹੋ ਗਏ ਨੇ।
ਚਾਰ ਦਿਨ ਹੋ ਗਏ।
ਹਾਂਜੀ।
ਚਾਰ ਦਿਨ ਤੋਂ ਤੁਸੀਂ ਉੱਧਰ ਰਹਿੰਦੇ ਰਹੇ ਤੇ ਤੁਹਾਡਾ ਮਕਾਨ ਚੋਂਦਾ ਰਿਹਾ?
ਹਾਂਜੀ।
ਠੀਕ ਹੈ ਜੀ। ਕੀ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਕਹਿੰਦੇ ਮਦਦ ਕਰਦੇ ਕੋਈ ਬੰਦਾ।
ਸਰਕਾਰ ਨੇ ਜਿਵੇਂ ਤੁਹਾਡਾ ਜਿਹੜਾ ਬਾਲਿਆਂ ਜਿਵੇਂ ਬਾਲਿਆਂ ਵਾਲਾ ਮਕਾਨ ਹੈ ਤੁਹਾਡਾ ਜੀ?
ਸਰਕਾਰ ਨਹੀਂ ਸੁਣਦੀ ਕੋਈ ਵੀ। ਲਿਖੇ ਨੇ ਪਰ ਕੋਈ ਮਦਦ ਨਹੀਂ।
ਸਰਕਾਰ, ਹਾਂਜੀ।
ਲਿਖੇ ਨੇ।
ਬਾਲਿਆਂ ਵਾਲੇ ਮਕਾਨ ਦੇ ਲਿਖੇ ਹੋਏ ਨੇ।
ਲਿਖੇ ਹੋਏ।
ਕਿੰਨੇ ਸਾਲ ਹੋ ਗਏ ਜੀ?
ਸਾਲ ਹੋ ਗਿਆ।
ਇੱਕ ਸਾਲ ਜੀ?
ਹਾਂਜੀ।
ਤੇ ਅਜੇ ਤੱਕ ਆਇਆ ਨਹੀਂ?
ਨਾ।
ਠੀਕ ਹੈ। ਜਦੋਂ ਗਿਰਨਾ ਸ਼ੁਰੂ ਹੋ ਗਿਆ, ਹੁਣ ਕੋਈ ਆਸ ਹੈ ਵੀ ਸਰਕਾਰ ਤੁਹਾਨੂੰ ਬਣਾਊਗੀ?
ਨਹੀਂ, ਕੋਈ ਆਸ ਨਹੀਂ ਜੀ।
ਅੱਛਾ ਜੀ। ਤੇ ਤੁਸੀਂ ਦੇਖ ਸਕਦੇ ਹੋ ਸਰਕਾਰ ਇਹਨਾਂ ਦਾ ਮਕਾਨ ਲਿਖ ਕੇ ਲੈ ਗਈ, ਪਰ ਸਰਕਾਰ ਇੰਤਜ਼ਾਰ ਕਰਦੀ ਰਹੀ ਕਰਦੀ ਰਹੀ ਕਦੋਂ ਗਿਰੇ ਤੇ ਕਦੋਂ ਇਹ ਹੇਠਾਂ ਅ, ਦੱਬਣ।
ਹਾਂਜੀ।
ਅਸੀਂ ਮਾਤਾ ਨਾਲ ਵੀ ਗੱਲ ਕਰਾਂਗੇ। ਅ, ਹਾਂਜੀ ਮਾਤਾ ਜੀ, ਤੁਹਾਡਾ ਕਿੰਨਾ ਪਰਿਵਾਰ ਹੈ? ਚਾਰੇ ਜੀ ਹੋ ਤੁਸੀਂ?
ਚਾਰੇ ਜੀ।
ਅ, ਕੀ ਕਹਿਣਾ ਚਾਹੋਗੇ ਤੁਸੀਂ ਇਸ ਹਾਲਾਤ ਜਿਹੜੇ ਤੁਹਾਡੇ ਹੈਗੇ ਆ? ਹਾਲਾਤ ਦਾ ਸਾਹਮਣੇ ਦਿਸ ਰਿਹਾ ਕਿ ਲੜਕੀ ਦੀ ਬਿਮਾਰੀ ਕਾਰਨ ਤੁਹਾਡੇ ਹਾਲਾਤ ਬਣ ਗਏ, ਤੁਹਾਡੇ ਕੋਲ ਕੋਈ ਸਾਧਨ ਨਹੀਂ, ਤੇ ਕੀ ਕਹਿਣਾ ਚਾਹੋਗੇ?
ਲੜ ਪਰ ਲੜਕੀ ਵੇ ਸਾਡੇ ਵੇ ਬਸ ਮ- ਪੈ ਜਾਣਾ ਇਹਦੇ ਕਰਕੇ ਸਾਡੇ ਕੁਝ ਬਣਿਆ ਨਹੀਂ।
ਕਿਹਦੇ ਤੇ ਆਸ ਹੈ ਤੁਹਾਡੀ ਜੀ?
ਸਾਡਾ ਕੋਈ ਆਸ ਨਹੀਂ।
ਬਿਮਾਰੀ ਕਰਕੇ।
ਹਾਂਜੀ।
ਉਹ ਸਾਡੇ ਆਈ ਬਸ ਬਣ ਬਣ ਜਾਣ, ਵਧੀਆ ਤਰ੍ਹਾਂ ਬਣ ਜਾਣ ਸਾਡੇ ਸਾਰੇ।
ਸਾਡੇ ਆਹੀ ਵੈਸੇ।
ਤੇ ਬਿਮਾਰੀ ਕਰਕੇ ਕੋਈ ਘਰ ਦੇ ਵਿੱਚ ਕੋਈ ਗਰੀਬੀ ਜਿਹੀ, ਕੰਮ ਕੁੰਮ ਨਹੀਂ ਇੰਨਾ ਕੀਤਾ, ਬੇਟਾ ਹੀ ਜਾਂਦਾ ਮਾੜਾ ਮੋਟਾ, ਘਰ ਦਾ ਵੀ ਸਾਡਾ ਖਰਚ ਔਖਾ ਹੀ ਹੈ।
ਕੱਲੇ ਬੇਟੇ ਦੀ ਜਿਹੜੀ ਦਿਹਾੜੀ ਦੇ ਨਾਲ ਤੁਹਾਡਾ ਚੁੱਲ੍ਹਾ ਹੀ ਮਸਾਂ ਚੱਲਦਾ ਹੋਣਾ ਜੀ, ਤੇ ਨਾਲ ਬੇਟੀ ਦੀ।
ਚੁੱਲ੍ਹਾ ਵੀ ਨਹੀਂ, ਮਸਾਂ ਚੁੱਲ੍ਹਾ ਵੀ ਨਹੀਂ ਮਸਾਂ ਪੂਰਾ ਹੁੰਦਾ, ਉਹੀ ਕਰਦਾ ਮਾੜਾ ਮੋਟਾ, ਤੇ ਕਦੋਂ ਦੇ ਕਰਦੇ ਹੀ ਕੋਈ ਨਹੀਂ ਹੈਗੇ, ਬਿਮਾਰ ਰਹਿੰਦੇ ਨੇ।
ਹਾਂਜੀ ਹਾਂਜੀ। ਬਜ਼ੁਰਗ ਵੀ ਬਿਮਾਰ ਰਹਿੰਦੇ ਨੇ?
ਹਾਂਜੀ, ਹਾਂ, ਮੈਂ ਬਿਮਾਰ ਹਾਂ।
ਹਾਂ।
ਅੱਛਾ ਜੀ, ਤੁਸੀਂ ਵੀ ਬਿਮਾਰ ਹੋ?
ਆ ਪੈਰ ਤੇ ਪੈਰ ਤੇ ਵੀ ਕਰ ਨਹੀਂ ਸਕਦੇ ਕੁਛ ਵੀ।
ਅੱਛਾ ਜੀ। ਇਹ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਵੀ ਬਹੁਤ ਜ਼ਿਆਦਾ ਬਿਮਾਰ ਨੇ, ਕਿਉਂਕਿ ਇਹਨਾਂ ਨੂੰ ਅ, ਪੈਰਾਂ ਤੋਂ ਇਹਨਾਂ ਨੂੰ ਤਕਲੀਫ ਹੈ, ਅ, ਸ਼ੂਗਰ ਕਰਕੇ ਇਹਨਾਂ ਨੂੰ। ਸ਼ੂਗਰ ਹੈ ਤੁਹਾਨੂੰ?
ਹਾਂਜੀ।
ਸ਼ੂਗਰ ਦੇ ਮਰੀਜ਼ ਨੇ ਬਜ਼ੁਰਗ ਵੀ, ਮੈਨੂੰ ਪਹਿਲਾਂ ਪਤਾ ਨਹੀਂ ਸੀ। ਤੇ ਇਹ ਵੀ ਕੰਮ ਨਹੀਂ ਕਰ ਸਕਦੇ, ਸ਼ੂਗਰ ਦੇ ਮਰੀਜ਼ ਨੇ। ਤੁਸੀਂ ਦੇਖ ਸਕਦੇ ਹੋ ਪੈਰਾਂ ਤੇ ਜ਼ਖਮ ਹੋਏ ਨੇ।
ਤੇ ਬਹੁਤ ਜ਼ਿਆਦਾ ਇਸ ਪਰਿਵਾਰ ਨੂੰ ਮੁਸ਼ਕਲ ਹੈ। ਪ- ਮੇਰੀ ਬੇਨਤੀ ਹੈ ਐਨ ਆਰ I ਭਰਾਵਾਂ ਨੂੰ, ਅ, ਹੁਣ ਤਾਂ ਇਹਨਾਂ ਦੀ ਜਿਹੜੀ ਅ, ਮਦਦ ਹੈ ਉਹ ਐਨ ਆਰ I ਭਰਾ ਹੀ ਕਰ ਸਕਦੇ ਨੇ। ਜਿਹੜੇ ਐਨ ਆਰ I ਭਰਾ ਨੇ ਕਿ ਉਹ ਆਪਦਾ ਦਸਵਾਂ ਦਸੌਂਦ ਜਿਹੜਾ ਕੱਢਦੇ ਨੇ, ਉਹ ਇਹਨਾਂ ਗਰੀਬ ਪਰਿਵਾਰਾਂ ਦੇ ਉੱਤੇ ਲਾਇਆ ਜਾਵੇ ਤਾਂ ਕਿ ਇਹਨਾਂ ਨੂੰ, ਬੱਚਿਆਂ ਨੂੰ ਤੇ ਬਜ਼ੁਰਗ ਨੂੰ, ਇਹਨਾਂ ਨੂੰ ਰਹਿਣ ਵਾਸਤੇ ਇੱਕ ਅ, ਵਧੀਆ ਜਗ੍ਹਾ ਬਣ ਜੇ, ਜਿਹਦੇ ਵਿੱਚ ਇਹ ਬਾਰਿਸ਼ ਦੇ ਸਮੇਂ ਬਾਰਿਸ਼ ਤੋਂ ਬਚ ਸਕਣ। ਹਾਂਜੀ, ਇਸ ਪਰਿਵਾਰ ਦੀ ਅਮ, ਅ, ਦੇ ਨਾਲ ਹਮਦਰਦੀ ਦਿਖਾਉਣ ਲਈ ਸਾਬਕਾ ਸਰਪੰਚ ਭਗਵੰਤ ਸਿੰਘ ਸ਼ਤਰਾਣਾ, ਜੋ ਕਿ ਵਾਰਸ ਪੰਜਾਬ ਦੀ ਅ, ਜਥੇਬੰਦੀ ਦੇ ਜੋ ਇੱਥੇ ਦੇ ਅ, ਪੰਜ ਮੈਂਬਰੀ ਕਮੇਟੀ ਦੇ ਇੰਚਾਰਜ ਨੇ, ਉਹਨਾਂ ਨਾਲ ਗੱਲ ਕਰਾਂਗੇ ਜੀ। ਹਾਂਜੀ, ਇਹ ਤੁਹਾਡੇ ਪਿੰਡ ਦੇ ਦਾ ਇੱਕ ਪਰਿਵਾਰ ਹੈ ਜੀ, ਜਿਨ੍ਹਾਂ ਦੀ ਹਾਲਤ ਬਹੁਤ ਖਰਾਬ ਹੈ, ਤੇ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਤੁਸੀਂ ਇੱਥੇ ਆ ਕੇ ਸਾਡੇ ਪਿੰਡ ਦੇ ਵਿੱਚ ਇਹਨਾਂ ਗਰੀਬ ਪਰਿਵਾਰਾਂ ਦੀ ਸਾਰ ਲਈ ਹੈ। ਇਹ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਜੀ। ਇਹ ਗੁਰਮੀਤ ਸਿੰਘ ਸ਼ੂਗਰ ਦੀ ਬਿਮਾਰੀ ਦਾ ਪਹਿਲਾਂ ਤੋਂ ਤੇ ਹੋਰ ਕਈ ਬਿਮਾਰੀਆਂ ਸ਼ੂਗਰ ਦੇ ਨਾਲ ਲੱਗ ਜਾਂਦੀਆਂ, ਘਿਰਿਆ ਹੋਇਆ, ਤੋਂ ਕੰਮ ਨਹੀਂ ਕਾਰ ਹੁੰਦਾ ਇਹ ਨਹੀਂ ਵਿਚਾਰੇ ਤੋਂ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ।
ਇਹ ਮੁੰਡਾ ਹੈ ਜਿਹਨੂੰ ਆਪਾਂ ਸਧਾਰਨ ਕਹਿ ਲਓ, ਥੋੜਾ ਮੋਟਾ ਦਿਹਾੜੀ ਦੂੜੀ ਦਾ
ਅੱਛਾ ਜੀ।
ਸੁਧ ਸਿੱਧਰਾ ਹੈ।
ਕੰਮ ਕਰਦਾ, ਕੋਈ ਇੰਨਾ ਚੁਸਤ ਨਹੀਂ
ਅੱਛਾ ਜੀ।
ਹਾਂਜੀ।
ਹੈਗਾ, ਚੁਸਤ ਨਹੀਂ, ਸਧਾਰਨ ਜਿਹੀ ਹੈ। ਬੇਟੀ ਪ੍ਰਮਾਤਮਾ ਨੇ ਦਿੱਤੀ ਹੈ ਇਹਨੂੰ, ਪਹਿਲਾਂ ਤੋਂ ਇਹ ਗਠੀਏ ਦੀ ਜਕੜ ਦੇ ਵਿੱਚ ਆ ਗਈ ਹੈ ਤੇ ਇਹ ਗਠੀਏ ਦੀ ਜਕੜ ਆਉਣ ਕਰਕੇ ਜਿੰਨਾ ਕੁ ਵਿਚਾਰਾ ਇੱਕ ਮਾੜਾ ਮੋਟਾ ਮੁੰਡਾ ਹੈ ਕੰਮ ਕਰਦਾ ਹੈ, ਕੁਛ ਇਹਨਾਂ ਦਾ ਘਰ ਦਾ ਗੁਜ਼ਾਰਾ ਵੀ ਹਾਲਾਤ ਨੇ ਜਿਹੜੇ ਤੁਹਾਡੇ
ਹਾਂਜੀ।
ਔਖਾ ਹੀ ਹੈ।
ਸਾਹਮਣੇ ਹੀ ਹੈ।
ਹਾਂਜੀ।
ਤੇ ਵੀ ਮਤਲਬ ਇਹਨਾਂ ਦਾ ਹੁਣ ਜਿਹੜਾ ਮੀਂਹ ਆ ਗਿਆ, ਕਈ ਦਿਨਾਂ ਤੋਂ ਬਰਸਾਤ ਹੋ ਰਹੀ ਸੀ, ਤਾਂ ਕੱਲ ਮੈਂ ਜਦੋਂ ਆ ਕੇ ਵੇਖਿਆ ਤਾਂ ਇਹਨਾਂ ਦਾ ਸਾਰਾ ਕੋਈ ਕਮਰਾ ਜਾਂ ਰਸੋਈ ਇਹ ਤਾਂ ਨਾ ਹੋਵੇ ਜਿੱਥੇ ਪਾਣੀ ਨਾ ਪੈਂਦਾ ਹੋਵੇ, ਸਾਰਾ ਤਰੌਕ, ਮੇਰੇ ਕੋਲ ਵੀਡੀਓ ਵੀ ਬਣੀ ਹੋਈ ਹੈ, ਸਾਰੇ ਹੀ ਮੰਨ ਲਓ ਅ, ਪਾਣੀ ਨਾਲ ਤਰੌਕ ਤਰੌਕ ਕਰ ਰਿਹਾ ਸੀ।
ਹਾਂਜੀ। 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 ਅੱਛਾ ਜੀ। ਹਾਂਜੀ।
ਪਰ ਮੈਨੂੰ ਤਰਸ ਆਇਆ, ਮੈਂ ਕਿਹਾ ਵੀ ਚਲੋ ਮੈਂ ਤਾਂ ਮਤਲਬ ਜਿੰਨੇ ਕੁ ਜੋਕਰਾਂ ਆਪਦੇ ਵੱਲੋਂ ਤੁਹਾਡੀ ਮਦਦ, ਇੰਨੇ ਨਾਲ ਕੋਈ ਮਕਾਨ ਬਣਨ ਨਹੀਂ ਲੱਗਿਆ।
ਹਾਂਜੀ।
ਤੇ ਸੋ ਮੈਂ ਇਹੀ ਬੇਨਤੀ ਕਰਦਾ ਅ, ਪੰਜਾਬ ਵਾਲਿਆਂ ਨੂੰ ਵੀ ਕਿ ਸਰਕਾਰਾਂ ਤੋਂ ਤਾਂ ਕੋਈ ਝਾਕ ਹੈ ਨਹੀਂ ਜੀ, ਸਰਕਾਰਾਂ ਦਾ ਤਾਂ ਆਪਦੇ ਹੀ ਜਿਹੜਾ ਸਿਸਟਮ ਹੈ ਆਪਦੇ ਹੀ ਨੀ ਲੋਟ ਆਉਂਦਾ, ਜਹਾਜ਼ਾਂ ਤੇ ਚੜ੍ਹਨਾ ਜਾਂ ਹੋਰ ਕਰਨਾ, ਬਿਲਕੁਲ ਉਹੀ ਤਾਂ ਹੈ ਵੀ ਉਹਨਾਂ ਦਾ ਤਾਂ ਆਪਦਾ ਹੀ ਨਹੀਂ ਪੂਰਾ ਆਉਂਦਾ।
ਕਰਜ਼ਾ ਲੈ ਕੇ ਜਹਾਜ਼ੇ 'ਚ ਤੇਲ ਪਵਾ ਰਹੇ ਨੇ ਜੀ।
ਸੋ ਮੇਰੀ ਬੇਨਤੀ ਹੈ ਵੀ ਜਾਂ ਤਾਂ ਕੋਈ ਇੱਥੋਂ ਜਿਹੜੇ ਸਰਦੇ ਪੁੱਜਦੇ ਘਰ ਨੇ ਪਿੰਡ ਚੋਂ ਜਾਂ ਹੋਰ ਪੰਜਾਬ ਦੇ ਵਿੱਚੋਂ, ਤੇ ਖਾਸ ਕਰਕੇ ਐਨ ਆਰ ਆਈ ਵੀਰਾਂ ਤੇ ਉਮੀਦ ਹੈ ਵੀ ਉਹ ਆਪਦਾ ਦਸਵਾਂ ਦਸਵਾਂ।
ਜਾਂ ਐਨ ਆਰ I ਵੀਰ
ਤੁਹਾਡਾ ਇਹਨਾਂ ਦਾ ਇਹ ਦੂਜਾ ਅ, ਕਮਰਾ ਜਿਹੜਾ ਇਹ ਵੀ ਦਿਖਾਵਾਂਗੇ। ਇਹ ਤੁਸੀਂ ਦੇਖ ਸਕਦੇ ਹੋ, ਇਹ ਵੀ ਅ, ਗਿਰਨਾ ਸ਼ੁਰੂ ਹੈ। ਇੱਕ ਬਾਲਾ ਜਿਹੜਾ ਟੁੱਟਿਆ ਹੋਇਆ ਫਸਿਆ ਖੜਾ ਹੈ, ਕਿਸੇ ਵੇਲੇ ਵੀ ਇਹ ਵੀ ਗਿਰ ਸਕਦਾ ਹੈ।
ਨੀਚੇ ਪੰਜਾਬੀ।
ਤੇ ਇਹ ਜਿਹੜਾ ਪੁਰਾਣਾ ਬੈੱਡ ਹੈ ਬਜ਼ੁਰਗਾਂ ਦੇ ਅ, ਸ਼ਾਦੀ ਵੇਲੇ ਦਾ, ਇਹ ਇਹ ਵੀ ਕੰਡਮ ਬੈੱਡ ਹੈ, ਇਹ ਦੇਖ ਸਕਦੇ ਹੋ ਤੁਸੀਂ।
ਕਿਹੋ ਜਿਹੇ ਹਾਲਾਤ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ। ਇਹ ਬਿਸਤਰੇ ਜਿਹੜੇ ਆ ਭਿੱਜ ਚੁੱਕੇ ਨੇ ਪੂਰੇ, ਗੱਦੇ ਖਰਾਬ ਹੋਏ ਹੋਏ ਨੇ ਤੇ ਇੱਥੋਂ ਇਹ ਦੇਖ ਸਕਦੇ ਹੋ ਤੁਸੀਂ, ਪਾਟਿਆ ਪਿਆ ਹੈ।
ਫੱਟੀਆਂ ਨੇ ਉੱਤੇ, ਫੱਟੀਆਂ ਪਾਈਆਂ ਨੇ।
ਤੇ ਛੱਤ ਦੇ ਉੱਤੇ ਟਾਇਲ ਵੀ ਹੈ ਨਹੀਂ। ਉਹੀ ਪੁਰਾਣੇ ਮਾਡਲ ਦੇ ਵਿੱਚ ਜਿਵੇਂ ਅ, ਗਾਡਰ ਫੱਟੀਆਂ ਪਾ ਬਾਲੇ ਫੱਟੀਆਂ ਪਾਉਂਦੇ ਹੁੰਦੇ ਸੀ, ਉਹ ਫੱਟੀਆਂ ਪਾਈਆਂ ਹੋਈਆਂ ਨੇ। ਪੁਰਾਣੀਆਂ ਫੱਟੀਆਂ ਜਿਹੜੀਆਂ ਉਹ ਕਿੰਨਾ ਕੁ ਚਿਰ ਕੱਟਣਗੀਆਂ? ਤੇ ਬਿਜਲੀ ਦੇ ਸੁੱਚ ਤੱਕ ਨਹੀਂ ਲੱਗੇ ਹੋਏ, ਤੁਸੀਂ ਦੇਖ ਸਕਦੇ ਹੋ। ਇੰਨੀ ਗਰੀਬੀ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ ਤੇ ਇੰਨੀ ਗਰੀਬੀ ਦੇ ਵਿੱਚ ਤਾਂ ਭਈਏ ਵੀ ਨਹੀਂ ਰਹਿ ਰਹੇ, ਉਹ ਵੀ ਅੱਜ ਬਹਾਲ ਹੋ ਚੁੱਕੇ ਨੇ। ਇਹ ਇਹ ਵੀ ਤੁਸੀਂ ਦੇਖ ਸਕਦੇ ਹੋ, ਬਾਲੇ ਟੁੱਟੇ ਹੋਏ ਨੇ। ਇਹ ਪੂਰੀ ਛੱਤ ਹੈ ਜਿਹੜੀ ਕੰਡਮ ਹੈ। ਇਹ ਸਮਝ ਨਹੀਂ ਆਉਂਦੀ ਵੀ ਇਹ ਕਿਹੜੇ ਯੁੱਗ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ, ਕਿਉਂਕਿ ਇਹਨਾਂ ਨੂੰ ਅ, ਪੂਰੀ ਤਰ੍ਹਾਂ ਬਿਮਾਰੀ ਨੇ ਘੇਰਿਆ ਹੋਇਆ ਹੈ, ਜਿਸ ਦੇ ਕਾਰਨ ਇਹਨਾਂ ਕੋਲ ਕੋਈ ਵੀ ਆਮਦਨ ਦਾ ਸਾਧਨ ਨਹੀਂ ਹੈ। ਬਜ਼ੁਰਗ ਬੇਨਤੀ ਹੈ ਐਨ ਆਰ I ਭਰਾਵਾਂ ਨੂੰ ਕਿ ਤੁਸੀਂ ਇਸ ਪਰਿਵਾਰ ਦੇ ਉੱਤੇ ਥੋੜ੍ਹੀ ਜਿਹੀ ਕਿਰਪਾ ਕਰੋ ਤੇ ਇਹਨਾਂ ਦੇ ਜਿਹੜੇ ਦੋ ਕਮਰੇ ਨੇ ਖੜੇ ਹੋ ਸਕਣ ਤੇ ਇਹਨਾਂ ਦਾ ਪਰਿਵਾਰ ਹੈ ਜਿਹੜਾ ਘੱਟੋ ਘੱਟ ਅ, ਮਕਾਨ ਵੱਲੋਂ ਤਾਂ ਸੁਖੀ ਹੋ ਸਕੇ ਤੇ ਇਹ ਵੀ ਹੋ ਸਕੇ ਕਿ ਜੋ ਇਹਨਾਂ ਦੀ ਬਿਮਾਰੀ ਤੇ ਪੈਸਾ ਲੱਗ ਰਿਹਾ ਹੈ ਤੇ ਉਹਦੇ ਇਲਾਜ ਲਈ ਵੀ ਕੁਛ ਜੇ ਮਦਦ ਹੋ ਸਕੇ। ਬਹੁਤ ਬਹੁਤ ਧੰਨਵਾਦ ਹੋਊਗਾ ਐਨ ਆਰ I ਭਰਾਵਾਂ ਦਾ।